ਯੋਗ ਗੁਰੂ ਬਾਬਾ ਰਾਮਦੇਵ ਹੁਣ ਆਪਣੀ ਜੀਵਨੀ ਬੀਇੰਗ ਬਾਬਾ ਰਾਮਦੇਵ ਨੂੰ ਲੈ ਕੇ ਇੱਕ ਵਾਰ ਫਿਰ ਚਰਚਾ ਵਿੱਚ ਨੇ। ਦਿਲਚਸਪ ਗੱਲ ਇਹ ਹੈ ਕਿ ਇਸ ਨੂੰ ਰਾਮਦੇਵ ਖੁਦ ਲਿਖ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਜੀਵਨੀ ਵਿੱਚ ਉਹਨਾਂ ਦੇ ਯੋਗ, ਪਤੰਜਲੀ ਅਤੇ ਸਿਆਸੀ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਜੀਵਨੀ ਅਗਲੇ ਸਾਲ ਛਾਪੀ ਜਾਏਗੀ। ਜੀਵਨੀ ਨੂੰ ਲੈ ਕੇ ਰਾਮਦੇਵ ਨੇ ਕਿਹਾ, ਮੇਰੇ ਬਾਰੇ ਮੀਡੀਆ 'ਚ ਪਹਿਲਾਂ ਹੀ ਬਹੁਤ ਲੋਕ ਬਹੁਤ ਕੁਝ ਲਿਖ ਚੁੱਕੇ ਨੇ, ਪਰ ਹੁਣ ਆਪਣੀ ਜੀਵਨੀ ਵਿੱਚ ਮੈਂ ਆਪਣੇ ਸ਼ਬਦਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲੋਕਾਂ ਦੇ ਸਾਹਮਣੇ ਰੱਖਾਂਗਾ। ਬ੍ਰਿਕਸ ਸ਼ਿਖਰ ਸੰਮੇਲਨ ਤੋਂ ਪਹਿਲਾਂ ਡਿਨਰ ਮੌਕੇ ਮੋਦੀ ਜੈਕਟ ਦਾ ਜਲਵਾ ਦੇਖਿਆ। ਸੰਮੇਲਨ ਲਈ ਪਹੁੰਚੇ ਚਾਰੇ ਦੇਸ਼ਾਂ ਦੇ ਮਹਿਮਾਨ ਮੋਦੀ ਜੈਕਟ ਦੇ ਵਿੱਚ ਵਿਖਾਈ ਦਿੱਤੇ। ਇਸ ਮੌਕੇ ਵਲਾਦੀਮੀਰ ਪੁਤਿਨ ਬਲੂ ਜੈਕਟ ਵਿੱਚ ਸਨ, ਜਦਕਿ ਸ਼ੀ ਜਿਨਪਿੰਗ ਲਾਲ ਰੰਗ ਦੇ ਮੋਦੀ ਜੈਕਟ ਵਿੱਚ ਜੱਚ ਰਹੇ ਸਨ। ਇਸ ਦੇ ਇਲਾਵਾ ਜੈਕਬ ਜੁਮਾ ਅਤੇ ਮਾਈਕਲ ਟੇਮਰ ਤੇ ਵੀ ਮੋਦੀ ਜੈਕਟ ਖੂਬ ਫੱਬ ਰਹੀ ਸੀ। ਗੋਆ ਵਿੱਚ ਪ੍ਰਧਾਨ ਮੰਤਰੀ ਮੋਦੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਮਿਲੇ। ਸ਼ੀ ਜਿਨਪਿੰਗ ਨੇ ਇਸ ਦੌਰਾਨ ਅੱਤਵਾਦ ਵਿਰੁੱਧ ਲੜਾਈ ਦੀ ਗੱਲ ਕਹੀ, ਪਰ ਉਹਨਾਂ ਮਸੂਦ ਅਜ਼ਹਰ ਤੇ ਕੋਈ ਠੋਸ ਭਰੋਸਾ ਨਹੀਂ ਦਿੱਤਾ। ਬ੍ਰਿਕਸ ਤੋਂ ਪਹਿਲਾਂ ਪੀਐਮ ਮੋਦੀ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਮਿਲੇ। ਇਸ ਮੁਲਾਕਾਤ ਮਗਰੋਂ ਮੋਦੀ ਨੇ ਕਿਹਾ ਕਿ ਦੋ ਨਵੇਂ ਦੋਸਤਾਂ ਨਾਲੋਂ ਇੱਕ ਪੁਰਾਣਾ ਦੋਸਤ ਚੰਗਾ ਹੈ। ਮੋਦੀ ਅਤੇ ਪੁਤਿਨ ਦੀ ਮੁਲਾਕਾਤ ਦੌਰਾਨ 40,000 ਕਰੋੜ ਦੇ ਰੱਖਿਆ ਸਮਝੌਤੇ ਤੇ ਮੋਹਰ ਲੱਗੀ ਹੈ, ਜਿਸ ਵਿੱਚ S-400 missile system ਅਤੇ ਹੈਲੀਕਾਪਟਰ ਖਰੀਦਣ ਸੰਬੰਧੀ ਕਰਾਰ ਸ਼ਾਮਲ ਹੈ। ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ ਵਿੱਚ ਇੱਕ ਵਾਰ ਫਿਰ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, ਜਿਸ ਦਾ ਭਾਰਤੀ ਜਵਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ। ਵਾਰਾਣਸੀ ਭਗਦੜ ਮਾਮਲੇ ਵਿੱਚ ਵੱਡੀ ਕਾਰਵਾਈ ਹੋਈ ਹੈ, ਜਿਸ ਵਿੱਚ 5 ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਗਿਆ ਹੈ। ਯੂਪੀ ਦੇ ਵਾਰਾਣਸੀ ਵਿੱਚ ਭਗਦੜ ਨਾਲ ਮਰਨ ਵਾਲਿਆਂ ਦੀ ਗਿਣਤੀ 24 ਹੋ ਗਈ ਹੈ। ਦਰਅਸਲ ਕੱਲ੍ਹ ਜੈ ਗੁਰਦੇਵ ਦੇ ਸਮਾਗਮ ਦੌਰਾਨ ਇੱਕ ਘਟਨਾ ਵਾਪਰੀ ਸੀ। ਸੂਤਰਾਂ ਮੁਤਾਬਕ ਪੁਲ ਪਾਰ ਕਰਨ ਦੌਰਾਨ ਪੁਲ ਟੁੱਟਣ ਦੀ ਅਫਵਾਹ ਕਾਰਨ ਇਹ ਭਗਦੜ ਮਚ ਗਈ ਸੀ। ਪ੍ਰੋਗਰਾਮ 'ਚ ਸ਼ਾਮਲ ਹੋਣ ਲਈ 3000 ਲੋਕਾਂ ਨੂੰ ਆਗਿਆ ਦਿੱਤੀ ਗਈ ਸੀ, ਜਦਕਿ ਇਕੱਠ ਵਿੱਚ 70 ਤੋਂ 90,000 ਲੋਕ ਸ਼ਾਮਲ ਹੋ ਗਏ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਅਖਿਲੇਸ਼ ਯਾਦਵ ਨੇ ਹਾਦਸੇ 'ਚ ਮਾਰੇ ਗਏ ਲੋਕਾਂ ਦੇ ਪਰਿਵਾਰ ਵਾਲਿਆਂ ਨੂੰ 2-2 ਲੱਖ ਰੁਪਏ ਅਤੇ ਜ਼ਖਮੀਆਂ ਨੂੰ 50-50 ਹਜ਼ਾਰ ਰੁਪਏ ਮੁਆਵਜ਼ੇ ਵਜੋਂ ਦੇਣ ਦਾ ਐਲਾਨ ਕੀਤਾ ਹੈ। ਯੂਪੀ ਵਿੱਚ ਮੁਲਾਇਮ ਯਾਦਵ ਦਾ ਪਰਿਵਾਰ ਟੁੱਟਣ ਦੀ ਕਗਾਰ ਤੇ ਹੈ। ਕਿਹਾ ਜਾ ਰਿਹਾ ਹੈ ਕਿ 5 ਨਵੰਬਰ ਤੋਂ ਪਹਿਲਾਂ ਸੀਐਮ ਅਖਿਲੇਸ਼ ਯਾਦਵ ਕੋਈ ਵੱਡਾ ਫੈਸਲਾ ਲੈ ਸਕਦੇ ਨੇ। 5 ਨਵੰਬਰ ਨੂੰ ਸਮਾਜਵਾਦੀ ਪਾਰਟੀ ਦਾ 25ਵਾਂ ਸਥਾਪਨਾ ਦਿਵਸ ਹੈ, ਜਿਸ ਮੌਕੇ ਮੁਲਾਇਮ ਯਾਦਵ ਲਖਨਊ ਵਿੱਚ ਵੱਡੀ ਰੈਲੀ ਕਰਨ ਵਾਲੇ ਨੇ। ABP news ਨਾਲ ਗੱਲ ਕਰਦਿਆਂ ਅਖਿਲੇਸ਼ ਯਾਦਵ ਨੇ ਕਿਹਾ ਕਿ ਉਹ ਕੋਈ ਵੀ ਅਜਿਹਾ ਕੰਮ ਨਹੀਂ ਕਰਨਗੇ ਜਿਸ ਨਾਲ ਉਹਨਾਂ ਤੇ ਇਲਜ਼ਾਮ ਲੱਗਣ। ਉੱਥੇ ਚਾਚਾ ਰਾਮ ਗੋਪਾਲ ਯਾਦਵ ਨੇ ਮੁਲਾਇਮ ਯਾਦਵ ਨੂੰ ਚਿੱਠੀ ਲਿਖ ਕੇ ਕਿਹਾ ਹੈ ਕਿ ਜੇਕਰ ਅਖਿਲੇਸ਼ ਨੂੰ ਸੀਐਮ ਉਮੀਦਵਾਰ ਨਾ ਬਣਾਇਆ ਗਿਆ ਤਾਂ ਪਾਰਟੀ ਖਤਮ ਹੋ ਜਾਏਗੀ। ਦਿੱਲੀ ਤੋਂ ਸਟੇ ਨੋਇਡਾ ਤੋਂ 9 ਨਕਸਲੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਇੱਕ ਕਾਰ, 6 ਪਿਸਟਲ ਅਤੇ 50 ਤੋਂ ਵੱਧ ਕਾਰਤੂਸ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਫੜੇ ਗਏ ਨਕਸਲੀ ਦਿੱਲੀ ਐਨਸੀਆਰ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ।